ਮੈਂ ਕਰਵਾਵਾਂ ਸਨੀ?
ਉਹ ਬਸ ਰਹਿਣ ਦੇ।
ਕਿਉਂ?
ਜੇ ਕਿਸੇ ਨੇ ਦੇਖ ਲਿਆ ਨਾ, ਕਹਿਣਗੇ ਦਸ ਦਿਨ ਹਲੇ ਵਿਆਹ ਨੂੰ ਨਹੀਂ ਹੋਏ ਤੇ ਕੰਮ ਤੇ ਲਾ ਵੀ ਲਈ ਮਹਾਰਾਣੀ।
ਫੇਰ ਕੀ ਹੁੰਦਾਗਾ, ਇਹ ਤਾਂ ਆਪਦਾ ਘਰ ਦਾ ਕੰਮ ਆਗਾ।
ਹੁੰਦਾ ਉਹ ਨਹੀਂ, ਕੰਮ ਤਾਂ ਕਰਦਾ, ਮੈਂ ਉਹ ਗੱਲ ਨਹੀਂ ਕਹਿੰਦਾ। ਪਤਾ ਲੋਕ ਕਹਿਣਗੇ ਵੀ ਹਲੇ ਦਸ ਦਿਨ ਤਾਂ ਹੋਏ ਨਹੀਂ, ਦੇਖ ਲੈ ਪੱਠਿਆਂ ਨੂੰ ਚਮੇੜਤੀ ਹੈ।
ਅੱਛਾ।
ਹੋਰ ਆ ਚਾਹ ਪਾਣੀ ਦੀ ਤਾਂ ਗੱਲ ਵੱਖਰੀ ਹੁੰਦੀ ਆ, ਉਹ ਤਾਂ ਚੱਲ ਬਣਾਉਣਾ ਹੀ ਬਣਾਉਣਾ।
ਅੱਛਾ, ਫਿਰ ਉਹ ਵੀ ਤੁਸੀਂ ਕਰ ਲਿਆ ਕਰੋ ਨਾ।
ਓਏ ਉਹ ਵੀ ਮੈਂ ਕਰ ਲਾਂ, ਹੁਣ ਤੱਕ ਕਰਦਾ ਹੀ ਰਿਹਾ।
ਤੇ ਫਿਰ ਮੈਨੂੰ ਵੀ ਕਰਕੇ ਪਿਆ ਦਿਆ ਕਰੋ।
ਉਹ ਤੈਨੂੰ ਵੀ ਕਰਕੇ ਪਿਆ ਦਾਂਗੇ। ਤੂੰ ਹੋਰ ਦੱਸ, ਘਰੇ ਹੋ ਗਈ ਸੀ ਗੱਲ?
ਹਾਂ, ਘਰੇ ਹੋ ਗਈ ਸੀ ਗੱਲ।
ਹੂੰ, ਮੈਨੂੰ ਐਂ ਦੱਸ, ਮੈਂ ਤੈਨੂੰ ਕਿੰਨੇ ਦਿਨ ਹੋ ਗਏ ਰੀਤੀ ਜਾਂਦਾ, ਕੋਈ ਗੱਲ ਪੁੱਛਣੀ ਆ, ਪੁੱਛ ਲਾਂ?
ਹੂੰ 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 ਪੁੱਛ ਲੋ।
ਜੀ ਲੱਗ ਗਿਆ ਤੇਰਾ?
ਬਸ ਇਹੀ ਗੱਲ?
ਹੋਰ
ਬਸ ਹਾਂ ਜੀ ਲੱਗ ਗਿਆ, ਨਹੀਂ ਵੀ ਲੱਗਿਆ।
ਕਿਉਂ ਨਹੀਂ, ਕਿਉਂ ਨਹੀਂ ਲੱਗਿਆ?
ਜੇ ਫਿਰ ਮੈਂ ਕਹਿਤਾ ਵੀ ਨਹੀਂ ਲੱਗਿਆ, ਫਿਰ ਮੈਨੂੰ ਛੱਡਿਆਓਗੇ?
ਜੇ ਲਾ ਕੇ ਆਉਣੇ ਆ ਨਾ, ਚਾਰ ਦਿਨ ਲਾਇਆ, ਠੀਕ ਆ ਨਾ? ਇੰਨੇ ਬੇਕਿਰਕ ਹੈ ਨਹੀਂ ਵੀ ਤੇਰੇ ਮਾਪਿਓ ਤੋਂ ਤੈਨੂੰ ਦੂਰ ਕਰ ਦਿਆਂਗੇ।
ਅੱਛਾ, ਠੀਕ ਹੈ।
ਹਾਂ। ਹਮ।
ਚਲੋ ਫਿਰ ਮੈਨੂੰ ਛੱਡਿਓ ਮਹੀਨਾ ਕੁ।
ਮਹੀਨਾ?
ਹੋਰ?
ਇੱਕ ਮਹੀਨਾ ਨਹੀਂ, ਮੈਂ ਚਾਰ ਦਿਨਾਂ ਦੀ ਗੱਲ ਕੀਤੀ ਆ ਬਈ।
ਹਾਂ, ਚਾਰ ਦਿਨ ਕੀ, ਅਹ ਇੱਕ ਦਿਨ ਚ ਤਾਂ ਬੰਦਾ ਜਾਂਦਾ ਹੀ ਥੱਕ ਜਾਂਦਾ, ਫਿਰ ਇੱਕ ਦਿਨ ਚ ਆਉਂਦਾ, ਦੋ ਦਿਨ ਰਹਿ ਜਾਣਗੇ ਮੇਰੇ ਕੋਲ।
ਉਹ ਮੇਰੀ ਤਾਂ ਗੱਲ ਛੱਡ, ਤੇਰੇ ਬਿਨਾਂ ਤਾਂ ਨਾ ਹੁਣ ਬਾਪੂ ਨੇ ਵੀ ਨਹੀਂ ਜੀ ਲਾਉਣਾ। ਬਾਪੂ ਵੀ ਕਹਿ ਦੂਗਾ ਮੇਰੀ ਤਾਂ ਧੀ ਆ ਗਈ, ਨੂੰਹ ਨਹੀਂ, ਮੇਰਾ ਤਾਂ ਜੀ ਨਹੀਂ ਲੱਗਦਾ। ਮੈਨੂੰ ਕਹਿੰਦਾ ਮੈਨੂੰ ਤਾਂ ਨਾ ਰੋਟੀ ਵੀ ਵੱਧ ਸਵਾਦ ਲੱਗਣ ਲੱਗ ਗਈ ਕਹਿੰਦਾ ਹੁਣ।
ਨਾ ਪਹਿਲਾਂ ਕਿਵੇਂ ਜੀ ਲੱਗਦਾ ਸੀ ਤੁਹਾਡਾ ਜਦੋਂ ਵਿਆਹ ਨਹੀਂ ਸੀ ਹੋਇਆ?
ਓਏ ਗੱਲ ਉਹ ਨਹੀਂ ਹੈਗੀ।
ਹੋਰ ਕਿਹੜੀ ਹੈ?
ਗੱਲ ਹੁਣ ਤੂੰ ਐਂ ਦੇਖ ਲੈ ਵੀ ਜਦੋਂ ਮੰਮੀ ਮਰ ਗਈ ਸੀਗੀ ਮੇਰੀ, ਹਨਾ, ਪੂਰੀ ਹੋ ਗਈ ਸੀਗੀ, ਤੇ ਮੈਂ ਛੋਟਾ ਜਿਹਾ ਸੀਗਾ।
ਹੂੰ ਹੂੰ
ਬਾਪੂ ਨੂੰ ਬਥੇਰਾ ਕਿਹਾ ਚਾਚੇ ਤਾਇਆਂ ਨੇ, ਕਹਿੰਦੇ ਵੀ ਤੂੰ ਐਂ ਕਰ ਦੂਜਾ ਵਿਆਹ ਕਰਵਾ ਲਾ। ਪਰ ਬਾਪੂ ਨੇ ਇਹ ਸੋਚਿਆ ਵੀ ਜੇ ਮੈਂ ਦੂਜਾ ਵਿਆਹ ਕਰਵਾ ਲਿਆ, ਮੇਰੇ ਮੁੰਡੇ ਦੀ ਜ਼ਿੰਦਗੀ ਖਰਾਬ ਹੋ ਜੂਗੀ, ਹੈਂ, ਕੀ ਪਤਾ ਅਗਲੀ ਬਗਾਨੀ ਧੀ ਸਮਝੇ ਜਾਂ ਨਾ ਸਮਝੇ। ਫਿਰ ਤਾਂ ਹੀ ਕਰਕੇ ਬਾਪੂ ਨੇ ਦੂਜਾ ਵਿਆਹ ਨਹੀਂ ਕਰਵਾਇਆ।
ਚਲ ਬਾਪੂ ਨੇ ਤਾਂ ਦੂਜਾ ਵਿਆਹ ਨਹੀਂ ਕਰਾਇਆ, ਤੁਹਾਡੀ ਤਾਂ ਸਹੇਲੀ ਹੋਣੀ ਹੈ ਫਿਰ।
ਓਏ ਨਹੀਂ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਕਿਉਂ?
ਸਾਨੂੰ ਤਾਂ ਕੰਮ ਚੋਂ ਵਿਹਲ ਨਹੀਂ ਸੀ ਮਿਲਦੀ, ਕਿਉਂਕਿ ਜਦੋਂ ਮੇਰਾ ਪਿਓ ਨੂੰ ਮੈਂ ਦੇਖਦਾ ਸੀ ਨਾ ਰੋਟੀ ਨਾਲ ਹੱਥ ਮਚਾਉਂਦੇ ਨੂੰ, ਫਿਰ ਖੇਤ ਬੰਨੇ ਦਾ ਸਾਰਾ ਕੰਮ ਮੈਂ ਸਾਂਭ ਲਿਆ ਤੇ
ਹੂੰ ਹੂੰ ਖੇਤ ਕਿਹੜਾ ਕਹਿੰਦਾ ਸੀ ਵੀ ਸਹੇਲੀ ਨਾ ਬਣਾਓ।
ਉਹ ਨਹੀਂ, ਇਹੋ ਜਿਹੇ ਕੰਮਾਂ ਨੂੰ ਟਾਈਮ ਹੀ ਹੈ ਨਹੀਂ ਸੀਗਾ। ਤੇ ਬੇਬੇ ਮਰੀ ਨੂੰ ਤੈਨੂੰ ਪਤਾ ਕਿੰਨਾ ਟਾਈਮ ਹੋ ਗਿਆ, ਬਾਪੂ ਨੇ ਆਪ ਪਕਾ ਪਕਾ ਖਾਧੀਆਂ ਸਾਰੀਆਂ ਹੈਂ। ਤੇ ਬਾਪੂ ਨੂੰ ਹੁਣ ਐ ਹੋਇਆ ਪਿਆ ਵੀ ਨੂੰਹ ਆ ਗਈ, ਮੇਰਾ ਖਹਿੜਾ ਛੁੱਟ ਗਿਆ। ਬਾਪੂ ਤਾਂ ਤਾਂ ਖੁਸ਼ ਹੈ।
ਅੱਛਾ, ਠੀਕ ਹੈ।
ਹੂੰ। ਪਾ ਦੇ ਪਾ ਦੇ ਅੱਗੇ ਅੱਗੇ, ਕੋਈ ਦੇਖ ਵੀ ਨਾ ਲਵੇ, ਕਹਿਣਗੇ ਕੰਮ ਕਰਾਈ ਜਾਂਦੇ ਆ ਵਿਚਾਰੀ ਤੋਂ।
ਕੋਈ ਇਹ ਤਾਂ ਨਹੀਂ ਕਹੂਗਾ ਵੀ ਬਹੂ ਨੂੰ ਕੰਮ ਨਹੀਂ ਕਰਨਾ ਆਉਂਦਾ।
ਇਹ ਤਾਂ ਗੱਲ ਹੈਗੀ ਆ, ਕੰਮ ਤਾਂ ਬਹੂ ਸਾਰੇ ਜਾਣਦੀ ਆ। ਹੈ ਕੱਲ ਚਾਚੀ ਆਈ ਸੀ, ਪੁੱਛਦੀ ਸੀਗੀ ਕਿਹੋ ਜੀ ਆ, ਕਹਿੰਦੀ ਕਰਦੀ ਆ ਕੰਮ ਕਰ। ਬਾਪੂ ਸਲਾਹੀ ਜਾਂਦਾ ਸੀ, ਕਹਿੰਦਾ ਭਾਈ ਬਥੇਰਾ ਕੰਮ ਕਰਦੀ ਆ। ਹੂੰ।
ਉਹ ਤਾਂ ਠੀਕ ਆ, ਮੈਨੂੰ ਨਾ ਥੋੜੇ ਜਿਹੇ ਪੈਸੇ ਚਾਹੀਦੇ ਸੀਗੇ।
ਕੀ ਕਰਨੇ ਆ? ਸੂਟ ਸਾਟ ਲੈ ਕੇ ਆਉਣਾ?
ਹਾਂ, ਬਸ ਏਦਾਂ ਹੀ ਸਮਝ ਲਓ।
ਚੱਲ ਕੋਈ ਗੱਲ ਨਹੀਂ, ਨਾਲ ਚੱਲਾਂ, ਦਵਾ ਕੇ ਲਿਆਵਾਂ। ਆਰਡਰ ਉਡਰ ਜਾ ਕਰਨਾ ਆ ਜਿਹੜਾ ਕਹੀ ਜਾਂਦੀ ਸੀ ਪਰਸੋਂ?
ਹਾਂ ਹਾਂ ਹਾਂ, ਆਰਡਰ ਹੀ ਕਰਨਾਗਾ, ਤੁਸੀਂ ਮੈਨੂੰ ਪੈਸੇ ਦੇ ਦਿਓ।
ਓਏ ਊਂ ਨਾ ਨੱਪ ਜਾਣਾ, ਠੱਗਾਂ ਠੁੱਗਾਂ ਵਾਲਾ ਕੰਮ ਜਾਂ ਬਾਹਲਾ ਚੱਲੀ ਜਾਂਦਾ ਹੁਣ।
ਲੈ ਫਿਰ ਹੁਣ ਮੇਰੇ ਨਾਲ ਪੈਸੇ ਚੰਗੇ ਆ ਤੁਹਾਨੂੰ? ਕਮਾਲ ਦੀ ਗੱਲ ਹੈਗੀ।
ਉਹ ਤੇਰੇ ਨਾਲੋਂ ਪੈਸੇ ਨਹੀਂ ਚੰਗੇ। ਜਾ ਅਲਮਾਰੀ 'ਚ ਪਿਆ ਪੰਜ ਹਜ਼ਾਰ ਰੁਪਈਆ, ਵਰਤ ਲਾ ਜਿੰਨੇ ਵਰਤਨੇ ਆ।
ਚਲੋ ਠੀਕ ਹੈ।
ਜਾ ਭੱਜ ਜਾ।
ਪੰਜ ਹਜ਼ਾਰ ਰੁਪਈਆ, ਸਹੀ ਗੱਲ ਆ kamo, ਵਿਚੋਲਣ ਕਹਿੰਦੀ ਸੀ ਨਾ ਵੀ ਕੁੜੀ ਤਾਂ ਕਿਸਮਤ ਚਮਕ ਜੂਗੀ। ਸੱਚੀ ਮੈਂ ਤਾਂ ਸੁੱਤੀ ਪਈ ਦੇ ਭਾਗ ਜਾਗ ਪਏ। ਇੰਨੇ ਚੰਗਾ ਘਰ ਵਾਲਾ ਤੇ ਉੱਤੋਂ ਪੈਸੇ ਦੀ ਰੋਕ ਟੋਕ ਵੀ ਨਹੀਂ। ਹੁਣ ਉਹਨੂੰ ਫੋਨ ਕਰਾਂ ਜਾਂ ਨਾ ਕਰਾਂ? ਨਹੀਂ, ਫੋਨ ਤਾਂ ਕਰ ਹੀ ਲੈਣੀ ਆ, ਹੋਰ ਨੰਬਰ ਤੋਂ ਉਹਨੇ ਜਵਾਬ ਨਹੀਂ ਦੇਣਾ, ਆਪਦੇ ਵਾਲੇ ਤੋਂ ਹੀ ਕਰਦੀ ਆ।
ਹੈਲੋ।
ਹੈਲੋ।
ਹਾਂ ਸੋਹਣਿਓ, ਬੜੇ ਦਿਨਾਂ ਬਾਅਦ ਯਾਦ ਕੀਤਾ।
ਅੱਛਾ, ਯਾਦ ਆ ਗਈ ਤੈਨੂੰ? ਤੇ ਨਵੇਂ ਨੰਬਰ ਤੋਂ ਕਾਹਤੋਂ ਨਹੀਂ ਰਿਪਲਾਈ ਕੀਤਾ?
ਹੂੰ, ਮੈਂ ਨਵੇਂ ਨੰਬਰ ਤੋਂ ਰਿਪਲਾਈ ਨਹੀਂ ਕਰਦਾ, ਨਾਲੇ ਤੈਨੂੰ ਚੰਗੀ ਤਰ੍ਹਾਂ ਪਤਾ।
ਅੱਛਾ, ਹੋਰ ਸੁਣਾ ਕਿਵੇਂ ਆ? ਤੈਨੂੰ ਪਤਾ ਮੇਰਾ ਵਿਆਹ ਹੋ ਗਿਆ?
ਉਹ ਮੇਰੇ ਸਾਲਿਓ, ਗਰੀਬਾਂ ਦੇ ਤਾਂ ਮਾਰ ਗਈ ਨਾ ਠੂਠੇ ਲੱਤ।
ਲੈ ਅਗੇ ਗਰੀਬਾਂ ਦੇ ਠੂਠੇ ਲੱਤ ਮਾਰ ਗਈ, ਹੱਦ ਹੁੰਦੀ ਆ। ਕੋਈ ਨਾ, ਆਪਾਂ ਜਲਦੀ ਮਿਲਾਂਗੇ, ਟੈਨਸ਼ਨ ਨਾ ਲੈ।
ਆਏ ਹਾਏ ਹਾਏ ਹਾਏ, ਦਿਲ 'ਚ ਖਿੱਚ ਜੀ ਪੈਣ ਲੱਗ ਗਈ ਹੁਣ ਤਾਂ। ਬੜੇ
ਬਸ ਯਾਰ ਬਸ ਕਰ। ਤੇ ਫਿਰ ਮੇਰਾ ਫੋਨ ਕਿਉਂ ਨਹੀਂ ਚੱਕਿਆ ਹੈਗਾ? ਐਵੇਂ ਮਸਕੇ ਲਾਈ ਜਾਨਾ।
ਬੜੇ ਦਿਨਾਂ ਬਾਅਦ ਯਾਦ ਕੀਤਾ, ਐਂ ਦੱਸ ਅੱਜ ਕਿਵੇਂ ਯਾਦ ਕੀਤਾ ਪੁਰਾਣੇ ਸੱਜਣਾ ਨੂੰ?
ਉਹ ਨਵਾਂ ਨੰਬਰ ਵੀ ਮੇਰਾ ਸੀ ਆ, ਪੁਰਾਣਾ ਸਿਮ ਕੱਢਿਆ ਹੋਇਆ ਸੀ, ਇਹ ਤਾਂ ਅੱਜ ਪਾਇਆ ਮੈਂ ਤੈਨੂੰ ਫੋਨ ਕਰਨ ਦੀ ਮਾਰੀ ਨੇ।
ਅੱਛਾ, ਚੱਲ ਕੋਈ ਨਾ, ਹੋਰ ਦੱਸ।
ਜਿੱਥੇ ਮੇਰਾ ਵਿਆਹ ਹੋਇਆ ਨਾ, ਉੱਥੇ ਤਾਂ ਮੈਂ ਰਾਣੀ ਆ, ਰਾਣੀ।
ਹੂੰ। ਆਏ ਹਾਏ ਹਾਏ ਹਾਏ, ਪਰਮਾਤਮਾ ਤੈਨੂੰ ਰਾਣੀ ਬਣਾ ਕੇ ਰੱਖੇ।
ਨੋਟਾਂ 'ਚ ਖੇਡਦੀ ਆ।
ਨੋਟਾਂ 'ਚ।
ਤੇ ਮੇਰੇ ਘਰ ਵਾਲਾ ਇੰਨਾ ਚੰਗਾ, ਬਹੁਤ ਚੰਗਾ।
ਆਏ ਹਾਏ ਹਾਏ, ਠੀਕ ਹੈ, ਅਸੀਂ ਮਾੜੇ ਆਂ ਭਰਾਵਾ।
ਮੈਂ ਮਾੜੀ ਕਦੋਂ ਕਿਹਾ? ਮੈਨੂੰ ਬਹੁਤ ਪਿਆਰ ਕਰਦਾ ਸੱਚੀ, ਮੈਨੂੰ ਤਾਂ ਕੋਈ ਕੰਮ ਨਹੀਂ ਕਰਨ ਦਿੰਦਾ ਹੈਗਾ।
ਚੱਲ ਤੇਰੇ ਦਿਲ ਦੀ ਖਵਾਇਸ਼ ਪੂਰੀ ਹੋ ਗਈ। ਕਹਿੰਦੀ ਸੀ ਘਰ ਵਾਲਾ ਪੈਸੇ ਵਾਲਾ ਮਿਲੇ, ਚੰਗਾ ਮਿਲੇ।
ਹੋਰ ਤੇਰੇ ਵਾਂਗੂ ਕੰਜੂਸ ਨਹੀਂ, ਠੀਕ ਹੈ ਨਾ?
ਆਏ ਹਾਏ ਹਾਏ ਹਾਏ, ਚੱਲ।
ਮੈਨੂੰ ਇਹ ਦੱਸ ਕਿੱਥੇ ਮਿਲਣਾ ਗਾ?
ਤੂੰ ਦੱਸ, ਉੱਥੇ ਹੀ ਆ ਜਾਂਗੇ।
ਮੇਰੀ ਗੱਲ ਸੁਣ, ਇਹ ਸਾਰਿਆਂ ਨੇ ਅੱਜ ਖੇਤ ਜਾਣਾ ਗਾ, ਮੈਂ ਤੈਨੂੰ ਕਾਲ ਕਰੂੰਗੀ, ਤੂੰ ਉਦੋਂ ਆ ਜੀ।
ਪਿੰਡ ਕਿਹੜਾ ਹੈ?
ਪਿੰਡ ਕਿਹੜਾ? ਰਾਮਪੁਰਾ।
ਆਏ ਹਾਏ ਹਾਏ ਹਾਏ, ਕਿੱਡੇ ਵੱਡੇ ਸ਼ਹਿਰ ਚ ਵਿਆਹੀ ਗਈ।
ਸ਼ਹਿਰ 'ਚ ਵਿਆਹੀ ਗਈ, ਬਸ ਕਰ, ਤੂੰ ਮੁੱਦੇ ਦੀ ਗੱਲ ਤੇ ਆ ਜਾ। ਆਉਣਾ ਜਾਂ ਨਹੀਂ ਆਉਣਾ?
ਓਏ ਆਉਂਗਾ ਤੂੰ।
ਅੱਜ ਮੇਰੇ ਕੋਲ ਪੂਰਾ ਪੰਜ ਹਜ਼ਾਰ ਰੁਪਈਆ।
ਤੂੰ ਬੁਲਾਵੇਂ ਤਾਂ ਮੈਂ ਨਾ ਆਵਾਂ, ਉਹ ਵੀ ਪੰਜ ਹਜ਼ਾਰ ਨੂੰ? ਆ ਗਿਆ ਮੈਂ ਤਾਂ।
ਚੱਲ ਟਾਈਮ ਦੇ। ਉਹ ਨਹੀਂ ਸੱਚ, ਟਾਈਮ ਤਾਂ ਤੈਨੂੰ ਮੈਂ ਦੱਸੂਗੀ।
ਲੋਕੇਸ਼ਨ ਭੇਜ ਦੇ ਲੋਕੇਸ਼ਨ।
ਚੱਲ ਠੀਕ ਆ, ਉਹ ਆ ਨਾ ਜਾਵੇ।
ਮੇਰੀ ਗੱਲ ਓਏ ਕਰੰਟ ਲੋਕੇਸ਼ਨ ਭੇਜ।
ਉਹ ਕਰੰਟ ਲੋਕੇਸ਼ਨ ਦਾ ਭੇਜ ਦੂੰ, ਉਹ ਆ ਨਾ ਜਾਵੇ, ਮੈਂ ਫੇਰ ਫੋਨ ਕਰਦੀ ਹਾਂ।
ਚੱਲ ਚੰਗਾ।
ਚੱਲ ਠੀਕ ਹੈ, ਅੱਜ ਤਾਂ ਕੰਮ ਬਣ ਜੂ। ਚੱਲ ਕੋਈ ਨਾ, ਨਾਲੇ ਉਹ ਖੁਸ਼ ਨਾਲੇ ਮੈਂ ਖੁਸ਼, ਸਾਰੇ ਲਾਂਭੇ ਲੈ ਜਾਣਗੇ।
ਆਦਾ ਭੈਣੇ ਤੂੰ ਬਹੁਤ ਵੱਡਾ ਪੁੰਨ ਖੱਟਿਆ ਜਿਹੜਾ ਰਿਸ਼ਤਾ ਕਰਾਤਾ ਸ਼ਨੀ ਨੂੰ।
ਹੋਰ ਬਈ, ਮੈਂ ਆਖਿਆ ਵਿਚਾਰਾ ਬਾਈ ਆਪ ਹੱਥ ਬੁਲਾਉਂਦਾ ਹੈ। ਚੱਲ ਕੀਤੇ ਕਰਾਏ ਤੋਂ ਹੁੰਦੇ ਆ ਇਹ ਜੇ ਕੰਮ ਤਾਂ, ਹਨਾ?
ਹਾਂ ਹਾਂ।
ਤੇ ਆਦੇ ਹੁੰਦੇ ਆ ਵੀ ਅਹ, ਤਕੜਿਆਂ ਨੂੰ ਤਾਂ ਹਰੇਕ ਹੀ ਕਰਾ ਦਿੰਦਾ, ਔਖਾ ਤਾਂ ਗਰੀਬ ਘਰੇ ਰਿਸ਼ਤਾ ਕਰਾਉਣਾ ਹੁੰਦਾ ਹੈ।
ਗਰੀਬ ਘਰੇ ਬਿਲਕੁਲ ਸਹੀ ਹੈ।
ਤੇ ਤਾਂ ਕਰਕੇ ਫਿਰ ਭਾਈ ਮੈਂ ਤਾਂ ਬਹੁਤ ਕੋਸ਼ਟ ਕੀਤੀ।
ਮੈਂ ਹੋਰ ਮੈਂ ਤੜਕੇ ਹੱਥ ਨੇ ਹੱਥ ਬੁਲਾਉਂਦਾ ਸੀ ਚੁੱਲ੍ਹੇ 'ਚ, ਇਹ ਤਾਂ ਬਾਹਰ ਨੂੰ ਤੁਰ ਜਾਂਦਾ ਸੀਗਾ, ਆ ਕੇ ਰੋਟੀ ਖਾ ਕੇ, ਬਾਪੂ ਬਣ ਗਈ ਰੋਟੀ? ਬਣੀ ਪਈ ਹੈ ਭਾਈ, ਖਾ ਕੇ ਫੇਰ ਬਾਹਰੋਂ ਨਿਕਲ ਜਾਂਦਾ।
ਹੋਰ ਬਈ ਫਿਰ ਅੱਜ ਕੱਲ ਦੇ ਜਵਾਕ ਤਾਂ ਹੀ ਕਰਦੇ ਆ, ਪੱਕੀਆਂ ਪਕਾਈਆਂ ਰੋਟੀਆਂ ਭਾਲਦੇ ਆ, ਹਨਾ?
ਹੈਂ। ਹੋਰ ਪਹਿਲਾਂ ਰੋਟੀ ਬਣਾਉਂਦਾ, ਫਿਰ ਭਾਂਡੇ ਮਾਂਜਦਾ, ਫਿਰ ਇੱਧਰੋਂ ਖੋਲੀ ਖੜੀ ਹੈ ਇੱਕ, ਉਹਦਾ ਕਰਦਾ।
ਹੂੰ। ਹੋਰ ਚੱਲ ਹੁਣ ਬਈ ਉਹਨੂੰ ਧੀ ਬਣਾ ਕੇ ਰੱਖੀ, ਕਹਿ ਕੂ ਕੇ ਕੰਮ ਕਰਾ ਲਿਆ ਕਰੀ, ਨਿਆਣੀ ਆ ਹਜੇ, ਉਹਨੂੰ ਜੇ ਨਾ ਕੋਈ ਔੜ ਆਈ ਤਾਂ।
ਹੈਂ। ਨਾ ਨਾ, ਬੇਫਿਕਰ ਰਹਿ ਭਾਈ ਹੁਣ ਤਾਂ।
ਹੋਰ।
ਹੈਂ, ਚੱਲ ਹੁਣ ਮੈਂ ਵੀ ਰੱਬ ਨੂੰ ਕਹਿੰਦਾ ਹੋ ਜੂ ਵੀ ਮੈਂ ਵੀ ਨੂੰਹ ਦੀਆਂ ਪੱਕੀਆਂ ਖਾਧੀਆਂ।
ਇਹ ਤਾਂ ਹੈ ਹੀ ਬਈ, ਇਹ ਤਾਂ ਹੈ ਹੀ।
ਹੈਂ। ਹਾਂ।
ਚਲੋ ਠੀਕ ਹੈ ਬਈ, ਫਿਰ ਮੈਂ ਜਾਨੀ ਆ, ਚੰਗਾ, ਜਵਾਕ ਡੀਕਦੇ ਹੋਣਗੇ ਘਰੇ, ਮੈਂ ਤਾਂ ਪਤਾ ਲੈਣ ਹੀ ਆਈ ਸੀਗੀ।
ਚੰਗਾ ਚੰਗਾ ਭੈਣੇ, ਚੰਗਾ।
ਠੀਕ ਹੈ ਬਈ।
ਚੱਲ ਮੈਂ ਵੀ ਉੱਧਰ ਵੇਖਦਾ ਪਸ਼ੂ, ਮੈਂ ਜੀ ਪਾਣੀ ਧਾਣੀ ਪਿਆਉਣਾ ਉੱਧਰ।
ਬਸ।
ਅਹ ਆ ਲਓ ਬਾਪੂ ਜੀ ਚਾਹ।
ਲੈ ਪੁੱਤ।
ਹਾਂਜੀ।
ਆ ਮੈਂ ਤੈਨੂੰ ਆਵਾਜ਼ ਮਾਰਨ ਹੀ ਲੱਗਿਆ ਸੀਗਾ, ਚਾਹ ਪੀ ਕੇ ਮੈਂ ਜਾਣਾ ਖੇਤ। ਬਹਿ ਜਾ ਪੁੱਤ।
ਅਹ ਨਹੀਂ ਨਹੀਂ, ਕੋਈ ਗੱਲ ਨਹੀਂ ਬਾਪੂ ਜੀ।
ਹਮ, ਨਹੀਂ ਬਹਿ ਜਾ ਪੁੱਤ, ਤੂੰ ਮੇਰੀ ਨੂੰਹ ਨਹੀਂ, ਧੀ ਹੈ ਮੇਰੀ ਤੂੰ। ਹੈਂ, ਮੈਂ ਨਾ ਤੈਨੂੰ ਐਂ ਕਹਿੰਦਾ ਸੀ।
ਹਾਂਜੀ ਬਾਪੂ ਜੀ।
ਸ਼ਨੀ ਦਾ ਨਹੀਂ ਲੱਗਦਾ ਟਾਈਮ।
ਹਾਂਜੀ।
ਕਿਉਂ ਹੁਣ ਜੀਰੀ ਜੂਰੀ ਵੀ ਬੀਜਣੀ ਆ ਵੇਖ, ਉਹ ਰਹਿੰਦਾ ਖੇਤ ਬੰਨੇ। ਜੇ ਕੋਈ ਚੀਜ਼ ਦੀ ਲੋੜ ਹੋਵੇ ਪੁੱਤ, ਸੰਗੀ ਨਾ, ਮੰਗ ਲਿਆ ਕਰ ਮੈਥੋਂ ਪੈਸਾ ਟਕਾ ਜਿਹਾ, ਠੀਕ ਹੈ ਨਾ, ਜੇ ਕੋਈ ਸਮਾਨ ਲਿਆਉਣਾ ਹੁੰਦਾ।
ਠੀਕ ਹੈ ਬਾਪੂ ਜੀ।
ਹਾਂ।
ਤੁਸੀਂ ਬਾਪੂ ਜੀ ਹੁਣੇ ਜਾਣਾ ਖੇਤ?
ਮੈਂ ਚਾਹ ਨੂੰ ਕਹਿੰਦਾ ਪੁੱਤ, ਮੈਂ ਤੈਨੂੰ ਚਾਹ ਪੀ ਕੇ ਜਾਊਂ ਖੇਤ ਮੈਂ।
ਅੱਛਾ।
ਹਾਂ, ਉਹ ਗਿਆ ਵਾ ਨਾ ਸ਼ਨੀ ਪਹਿਲਾਂ।
ਹਾਂਜੀ, ਉਹ ਤਾਂ ਚੱਲ ਗਏ ਸੀ।
ਹਾਂ।
ਬਾਪੂ ਜੀ, ਮੈਨੂੰ ਨਾ ਦੋ ਕੁ ਹਜ਼ਾਰ ਰੁਪਏ ਦੀ ਲੋੜ ਸੀਗੀ।
ਕੋਈ ਨਹੀਂ ਪੁੱਤ, ਲੈ ਲਾ ਦੋ ਹਜ਼ਾਰ ਰੁਪਈਆ।
ਤੁਸੀਂ ਫਿਰ ਸਨੀ ਨੂੰ ਨਾ ਦੱਸਿਓ, ਉਹਨਾਂ ਨੇ ਨਾ ਗੁੱਸੇ ਹੋਣਾਗਾ ਵੀ ਸਾਰਾ ਕੁਝ ਤਾਂ ਹੈਗਾਗਾ, ਤੂੰ ਹੁਣ ਪੈਸੇ ਕੀ ਕਰਨੇ ਆਗੇ।
ਲੈ ਮੈਂ ਸ਼ਨੀ ਨੂੰ ਕਿਉਂ ਦੱਸੂਗਾ, ਜੇ ਸਾਰਾ ਕਬੀਲਦਾਰੀ ਤਾਂ ਮੇਰੇ ਹੱਥ ਹੈ। ਹੈਂ?
ਚਲੋ ਬਾਪੂ ਜੀ, ਮੈਨੂੰ ਦੋ ਹਜ਼ਾਰ ਰੁਪਏ ਦੇ ਦਿਓ, ਮੈਂ ਨਾ ਸਮਾਨ ਮੰਗਵਾਉਣਾ ਗਾ, ਮੈਂ ਆਨਲਾਈਨ ਆਰਡਰ ਕਰੂੰਗੀ।
ਹਾਂ ਅੱਛਾ, ਕੋਈ ਨਾ ਪੁੱਤ, ਲੈ ਪੈਸੇ ਲੈ ਲੈ, ਪੈਸੇ ਜਿੰਨੇ ਮਰਜ਼ੀ ਆ ਲੈ ਚੱਕ।
Thank you ਬਾਪੂ ਜੀ।
ਹੈਂ, ਕੋਈ ਨਹੀਂ ਪੁੱਤ, ਸੰਗਿਆ ਨਾ ਕਰ, ਜਿਹੜੀ ਕੋਈ ਚੀਜ਼ ਮੰਗਾਉਣੀ ਹੁੰਦੀ ਹੈ ਨਾ ਮੰਗਾ ਲਿਆ ਕਰ, ਲਿਆਇਆ ਕਰ।
ਠੀਕ ਹੈ ਜੀ।
ਠੀਕ ਹੈ ਨਾ?
ਠੀਕ ਹੈ ਜੀ।
ਹਾਂ।
ਦੇ ਬਾਪੂ ਜੀ, ਰੋਟੀ ਲੈ ਕੇ ਜਾਣੀ ਹੈ ਤੁਸੀਂ ਖੇਤ?
ਰੋਟੀ ਬਣ ਗਈ ਤਾਂ ਬੰਨ ਦੇ ਭਾਈ ਫਿਰ।
ਹਾਂ, ਰੋਟੀ ਤਾਂ ਬਣਾਈ ਪਈ ਹੈ, ਮੈਂ ਬੰਨ ਦੇਣੀ ਹੈਗੀ।
ਚੱਲ ਪਾ ਬੰਨ ਦੇ ਫਿਰ, ਪਾ ਦੇ ਉਹ 'ਚ ਡੱਬੇ 'ਚ।
ਹਾਂਜੀ।
ਕਿੰਨੀ ਸਿਆਣੀ ਹੈ ਮੇਰੀ ਨੂੰਹ, ਸਾਰਾ ਘਰ ਦਾ ਕੰਮ ਮਿੰਟਾਂ ਸਕਿੰਟਾਂ 'ਚ ਮੁਕਾ ਦਿੰਦੀ ਆ, ਟਾਈਮ ਨਾਲ ਰੋਟੀ ਟੁੱਕ ਲਾ ਲੈਂਦੀ ਆ। ਐਵੇਂ ਲੋਕ ਕਹਿੰਦੇ ਰਹਿੰਦੇ ਆ ਨੂੰਹਾਂ ਮਾੜੀਆਂ ਹੁੰਦੀਆਂ, ਟਾਈਮ ਨਾਲ ਰੋਟੀ ਟੁੱਕ ਨਹੀਂ ਫੜਾਉਂਦੀਆਂ। ਇੱਦੂ ਸਿਆਣੀ ਨੂੰਹ ਹੋਰ ਕਿਹਦੇ ਹੋਊਗੀ? ਹੋ ਵਾਹਿਗੁਰੂ।
ਚੱਲ।
ਲੋਕੇਸ਼ਨ ਤਾਂ ਆਹੀ ਆ ਯਾਰ, ਫੋਨ ਲਾ ਕੇ ਦੇਖਦਾ ਮੈਂ। ਹੈਲੋ।
ਆ ਗਈ, ਆ ਗਈ।
ਹੈਲੋ।
ਆ ਗਈ।
ਓਏ ਆ ਜਾ, ਬਾਹਰ ਤੇ ਖੜਿਆ ਮੈਂ। ਆ ਗਈ। ਘਰ ਤਾਂ ਨਾ ਨਾ ਦੇਖਿਆ ਤਾਂ ਕਿਸੇ ਨੇ ਨਹੀਂ।
ਕਿਸੇ ਨੇ ਵੇਖਿਆ ਤਾਂ ਨਹੀਂ?
ਘਰ ਤਾਂ ਕਾਫੀ ਵੱਡਾ ਤੇਰਾ ਹੈ ਨਾ।
ਹਾਂ, ਘਰ ਤਾਂ ਬਹੁਤ ਵੱਡਾ।
ਸੋਹਣਾ ਹੈਗਾ ਹਾਂ।
ਇੱਕ ਮਿੰਟ।
ਭੇੜ ਦੇ, ਭੇੜ ਦੇ, ਗੇਟ ਭੇੜ ਦੇ।
ਦੇਖ ਵੀ ਨਾ ਲਓ ਇੱਕ ਤਾਂ ਕੋਈ।
ਚਾਹ ਪਾਣੀ ਪੀਣਾ ਕਿ ਨਹੀਂ?
ਨਹੀਂ ਨਹੀਂ, ਚਾਹ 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 ਚੂਹ ਪਾਣੀ ਬਸ ਕੁਛ ਨਹੀਂ ਪੀਣਾ ਮੈਂ।
ਤੇ ਤੂੰ ਤਾਂ ਬੜੀ ਜਲਦੀ ਆਇਆ।
ਆਈ ਆ ਫਿਰ, ਉੱਠਦਾ ਹੀ ਆਉਣਾ ਤੇਰਾ ਯਾਰ।
ਚੱਲ ਵਧੀਆ, ਚੰਗੀ ਗੱਲ ਆ।
ਹੂੰ।
ਤੇ ਲੈ, ਤੇਰਾ ਕੰਮ ਹੋ ਗਿਆ।
ਹਾਂ। ਇਹ ਬਸ ਠੀਕ ਆ।
ਮੇਰਾ ਕੰਮ ਜਲਦੀ ਕਰਦੀ, ਠੀਕ ਹੈ ਨਾ?
ਓਕੇ ਆ ਤੇਰਾ ਕੰਮ ਹੁਣ ਹੋ ਜੂ ਬਸ। ਤੂੰ ਮੇਰਾ ਕੰਮ ਕਰਤਾ, ਮੈਂ ਤੇਰਾ ਕੰਮ ਕਿਉਂ ਨਾ ਕਰੂੰ?
ਲੈ, ਪੂਰਾ ਸੱਤ ਹਜ਼ਾਰ ਰੁਪਈਆ ਗਾ।
ਹੂੰ, ਬਸ ਠੀਕ ਆ।
ਲੈ ਦੇਖ, ਇੰਨਾ ਪੈਸੇ ਨੂੰ ਪਿਆਰ ਨਹੀਂ ਕਰੀਦਾ ਹੁੰਦਾ, ਅਗਲੇ ਜਨਮ ਚ ਨਾ ਸੱਪ ਬਣ ਜਾਏਗਾ।
ਉਹ ਪੈਸੇ ਬਿਨਾਂ ਹਜੇ ਕੀ ਆ, ਪੈਸੇ ਬਿਨਾਂ ਕੀ ਆ?
ਲੈ ਕੇ ਪੈਸੇ ਬਿਨਾ ਕੀ ਹੈ, ਦੰਦ ਨਾ ਕੱਢ।
ਹੋਰ
ਘਰ ਸੋਹਣਾ ਮੇਰਾ।
ਚੰਗਾ, ਪੂਰਾ ਓਕੇ ਆ ਜਮਾ, ਘਰ ਦਾ ਪੂਰਾ ਖੁੱਲਾ ਹਨਾ।
ਹੋਰ ਮੈਂ ਤਾਂ ਬਾਹਲੀ ਸੌਖੀ ਆਂ।
ਚੱਲ ਠੀਕ ਆ ਫਿਰ, ਮੈਂ ਚੱਲਦਾ, ਠੀਕ ਆ, ਕੋਈ ਦੇਖ ਵੀ ਨਾ ਲਵੇ।
ਚੱਲ ਠੀਕ ਆ।
ਹਾਂ ਚੰਗਾ।
ਚੱਲ ਹੁਣ ਇਹ ਮੇਰਾ ਕੰਮ ਕਰਦੇ ਤਾਂ ਤਾਂ ਚੰਗੀ ਗੱਲ ਆ। ਮੈਂ ਮੇਰੇ ਪੱਖੋਂ ਤਾਂ ਨਿਬੜ ਗਿਆ, ਹੁਣ ਮੂਹਰੇ ਵੀ ਹੱਲ ਕਰਨਾ ਪਊਗਾ। ਇਹਨੇ ਫੇਰ ਫੇਰ ਕਹਿ ਦੇਣਾ ਛੇਤੀ ਪੈਸੇ ਦੇ, ਇਹ ਤਾਂ ਪਹਿਲਾਂ ਵਾਲੇ ਨਿਬੜੇ ਆ।
ਓਹੋ, ਕੰਮ ਕਰਦੇ ਹਰੇ ਉਵੇਂ ਪਏ ਆ। ਉਧਰੋਂ ਲੈ ਬਾਹਰ ਸਪਸ਼ਟ ਹੀ ਰੱਖੀ ਬੈਠੀ ਆ ਕੰਮ। kamo kamo, ਲੈ ਘੂਕ ਪਈ ਆ। kamo kamo,
ਹੂੰ।
ਕੀ ਹੋ ਗਿਆ kamo? ਉਹ ਠੀਕ ਤਾਂ ਹੈ?
ਸ- ਆ ਗਏ ਤੁਸੀਂ?
ਆ ਗਿਆ ਮੈਂ ਤਾਂ ਯਾਰ, ਮੋਟਰਸਾਈਕਲ ਪੈਂਚਰ ਹੋ ਗਿਆ, ਮਿਸਤਰੀ ਦੇ ਖੜਾ ਕੇ ਮੋਟਰਸਾਈਕਲ ਨੂੰ ਆਹ ਸਾਈਕਲ ਜਿਹਾ ਲਿਆਇਆ। ਕੀ ਹੋ ਗਿਆ? ਇੱਕ ਮਿੰਟ, ਇੱਧਰ ਹੀ ਆਉਣਾ ਮੈਂ। ਓਹੋ, ਕੀ ਹੋਇਆ? ਠੀਕ ਤਾਂ ਹੈ?
ਸਿਰ ਬੜਾ ਦੁਖੀ ਹੁੰਦਾ ਗਾ।
ਸਿਰ ਦੁਖੀ ਜਾਂਦਾ?
ਹੂੰ।
ਤੇ ਫਿਰ ਤੂੰ ਮੈਨੂੰ ਫੋਨ ਕਰ ਦੇਣਾ ਸੀ, ਮੈਂ ਡਾਕਟਰ ਨੂੰ ਲਿਆਉਂਦਾ।
ਹਮ, ਲੈ ਲਈ ਗੋਲੀ।
ਮੈਨੂੰ ਲੱਗਦਾ ਬੁਖਾਰ ਬਖੂਰ ਤਾਂ ਹੈ ਨਹੀਂ ਯਾਰ।
ਲੱਤਾਂ ਵਾਲੀਆਂ ਦੁਖੀ ਜਾਂਦੀਆਂ।
ਲੱਤਾਂ ਦੁਖੀ ਜਾਂਦੀਆਂ? ਫਿਰ ਮੈਨੂੰ ਫੋਨ ਤਾਂ ਕਰ ਦੇਣਾ ਸੀ। ਤੇ ਬਾਪੂ ਨੂੰ ਪਤਾ ਲੱਗ ਗਿਆ, ਉਹ ਮੈਨੂੰ ਬੋਲੂਗਾ ਕਿ ਕੁੜੀ ਦੀ ਆਹ ਹਾਲਤ ਹੋਈ ਪਈ ਆ, ਤੂੰ ਘਰੇ ਕੰਜਰ ਦਾ ਫੋਨ ਫਾਨ ਤਾਂ ਲਾ ਲੈਂਦਾ, ਤੂੰ ਤਾਂ ਮੈਨੂੰ ਦੱਸ ਦਿੰਦੀ ਕੁਛ ਮਾੜਾ ਮੋਟਾ। ਉਹ ਠੀਕ ਤਾਂ ਹੈ?
ਹੂੰ ਹੂੰ, ਠੀਕ ਆ।
ਹੈਂ?
ਠੀਕ ਆ।
ਦਵਾਈ ਦਵਾਈ ਦਵਾ ਕੇ ਲਿਆਵਾਂ?
ਨਹੀਂ, ਲੋੜ ਨਹੀਂ, ਡਾਕਟਰ ਦੇ ਨਹੀਂ ਜਾਣਾ।
ਕਿਉਂ?
ਮੈਂ ਠੀਕ ਆ, ਦਵਾਈ ਲੈ ਲਈ ਮੈਂ।
ਦਵਾਈ ਤੂੰ ਕਿਹੜੀ ਲੈ ਲਈ ਯਾਰ?
ਮੈਂ ਘਰੋਂ ਹੀ ਲੈ ਲਈ।
ਘਰੋਂ ਲੈ ਲਈ? ਚੱਲ ਕੋਈ ਨਾ ਫਿਰ, ਚੱਲ ਕੋਈ ਨਾ, ਤੂੰ ਕਰ ਲੈ ਆਰਾਮ। ਮੈਂ ਵੀ ਸੋਚੀ ਜਾਂਦਾ ਵੀ ਬਾਹਰ ਨਾਲੇ ਬਾਹਰ ਆਏ ਨਾ ਖੁੱਲਾ ਛੱਡਿਆ ਕਰ, ਆ ਚਿੱਟੇ ਚੁੱਟੇ ਵਾਲੇ ਫਿਰਦੇ ਹੈਗੇ, ਸਾਰਾ ਕੁਝ ਚੱਕ ਕੇ ਲੈ ਜਾਣਗੇ ਕਿਤੇ।
ਕਿਹੜਾ ਵਾਰ?
ਆਹ ਉਹਦੇ ਮੂਹਰ ਦਾ ਗੇਟ।
ਕੋਈ ਨਾ।
ਕੀ ਕੋਈ ਨਾ?
ਲਾ ਲੂੰਗੀ ਕੱਲ ਨੂੰ।
ਲੈ, ਮੈਂ ਅੱਜ ਦੀ ਗੱਲ ਕਰੀ ਜਾਂਦਾ। ਉਹ ਹੋਇਆ ਕੀ ਆ? ਕਿਤੇ ਚੱਕਰ ਚੁੱਕਰ ਤਾਂ ਨਹੀਂ ਆ ਗਿਆ?
ਅਹ ਮੈਨੂੰ ਸੌ- ਮੈਨੂੰ ਤੁਸੀਂ ਰੈਸਟ ਕਰਨ ਦੇ ਦਿਓ।
ਚੱਲ ਕਰ ਲਾ ਰੈਸਟ।
ਮੇਰੀ ਗੱਲ ਸੁਣੋ, ਮੇਰੇ ਤੋਂ ਕੰਮ ਨਹੀਂ ਹੋਣਾ, ਮੈਨੂੰ ਨਾ ਉਠਾਇਓ, ਮੈਂ ਸੌਂ ਜਾਣ ਦਿਓ।
ਉਹ ਨਹੀਂ ਉਠਾਉਂਦੇ ਤੈਨੂੰ, ਤੂੰ ਆਪਦਾ ਆਹ ਕਰ ਲਾ ਆਰਾਮ, ਕੋਈ ਗੱਲ ਨਹੀਂ, ਜਦੋਂ ਠੀਕ ਹੋਈ ਉੱਠ ਕੇ ਆਪਦਾ ਨਹਾ ਨੂੰ ਲਈ, ਗਰਮੀ ਵਾਲੀ ਆ। ਮੈਨੂੰ ਪਤਾ ਬੁਰਾ ਹਾਲ ਹੋ ਗਿਆ ਅੱਜ ਮੇਰਾ ਖੇਤ ਤੇ ਉਧਰੋਂ ਮੋਟਰਸਾਈਕਲ ਦਾ ਪੈਂਚਰ ਹੋ ਗਿਆ।
ਫਿਰ ਕਾਹਤੇ?
ਚੱਲ ਮੈਂ ਬਾਪੂ ਨੂੰ ਕਰਦਾ ਫੋਨ, ਬਾਪੂ ਆ ਜਾਊਗਾ ਛੇਤੀ, ਕੰਮ ਕਾਰ ਅਸੀਂ ਕਰ ਲਾਂਗੇ, ਮੈਂ ਪੱਠੇ ਪੁੱਠੇ ਰਲਾ ਦੂੰ, ਬਾਪੂ ਰੋਟੀ ਬਣਾ ਲੂਗਾ। ਚੱਲ ਕੋਈ ਨਾ, ਤੂੰ ਆਰਾਮ ਕਰ ਲਾ, ਨਾਲੇ ਮਾੜਾ ਜਿਹਾ ਫੋਨ ਕਰ ਦਈਦਾ ਹੁੰਦਾ ਵੀ ਭਾਈ ਮੈਂ ਬਿਮਾਰ ਹੋ ਗਈ, ਬੰਦਾ ਵੱਧ ਬਿਮਾਰ ਹੋ ਜੇ।
ਹੂੰ।
ਚੱਲ ਚੰਗਾ, ਕੋਈ ਗੱਲ ਨਹੀਂ, ਕਰ ਲਾ ਆਰਾਮ।
ਉਹ ਕੀ ਕਰੀ ਜਾਂਦਾ?
ਕੁਛ ਨਹੀਂ ਕਰਦਾ, ਸਬਜ਼ੀ ਬਣਾਈ ਜਾਂਦਾ।
ਤੂੰ ਸਬਜ਼ੀ ਬਣਾਈ ਜਾਂਦਾ ਤੇ ਉਹਨੂੰ ਕੀ ਹੋ ਗਿਆ ਬਹੂ ਨੂੰ?
ਮੈਂ ਤੈਨੂੰ ਦੱਸਿਆ ਤਾਂ ਸੀਗਾ, ਉਹ ਤਾਂ ਬਿਮਾਰ ਹੋਈ ਪਈ ਆ, ਮੇਰੇ ਆਉਂਦੇ ਨੂੰ ਪਈ ਸੀਗੀ ਆ, ਬਾਰ ਬੂਰ ਸਪੱਟ ਕੀਤਾ ਪਿਆ ਸੀ ਸਾਰਾ।
ਅੱਛਾ।
ਹੋਰ।
ਤੇ ਡਾਕਟਰ ਡਾਕਟਰ ਨੂੰ ਦਿਖਾਉਣ ਸੀ ਕਿਸੇ ਨੂੰ, ਟੀਕਾ ਟੂਕਾ ਲਵਾ ਦਿੰਦਾ।
ਡਾਕਟਰ ਨੂੰ ਮੈਂ ਕਿਹਾ ਸੀ, ਉਹਨੂੰ ਤਾਂ ਜਮੀ ਸੁਰਤ ਨਹੀਂ ਸੀ, ਮੈਨੂੰ ਲੱਗਦਾ ਚੱਕਰ ਚੁੱਕਰ ਨਾ ਆ ਗਿਆ ਹੋਵੇ।
ਹਾਂ,
ਮੈਨੂੰ ਕਹਿੰਦੀ ਮੈਂ ਗੋਲੀ ਗੋਲੀ ਲੈ ਲਈ, ਕਹਿੰਦੀ ਠੀਕ ਆ ਹੁਣ। ਮਾੜੇ
ਗਰਮੀ ਬਾਹਲੀ ਪੈਂਦੀ ਆ ਨਾ।
ਮੈਂ ਤਾਂ ਤੈਨੂੰ ਐਂ ਫੋਨ ਕੀਤਾ ਸੀ, ਮੈਂ ਕਿਹਾ ਤੂੰ ਘਰੇ ਆ ਜਾ, ਕੰਮ ਸਾਰਾ ਰਹਿੰਦਾ, ਤੂੰ ਆ ਸਬਜ਼ੀ ਸੁਬਜ਼ੀ।
ਹਾਂ, ਤੂੰ ਐਂ ਕਰ, ਆਹ ਤਾਂ ਕਰਦਾ ਮੈਂ ਰੋਟੀ ਟੁੱਕ ਦਾ, ਤੂੰ ਉਧਰ ਡੰਗਰ ਬੱਛਾ ਦੇਖ।
ਹਾਂ। ਹਾਂ, ਉਧਰ ਤਾਂ ਮੈਂ ਦੇਖਦਾ, ਮੈਂ ਤੈਨੂੰ ਤਾਂ ਹੀ ਤਾਂ ਕਹਿੰਦਾ ਸੀ, ਉਧਰ ਉਹ ਭੁੱਖੇ ਹੋਕਰੇ ਮਾਰੀ ਜਾਂਦੇ ਹੈਗੇ।
ਹਾਂ, ਨਾ ਨਾ ਕੋਈ ਨਾ, ਤੂੰ ਚੱਲ ਉਧਰ ਤੇ ਆ ਮੈਂ ਦੇਖ ਲੂੰ ਆਪੇ ਦਾਲ ਸਬਜ਼ੀ।
ਚੱਲ ਦੇਖਦਾ, ਉਹਦਾ ਮਾੜਾ ਜਿਹਾ ਧਿਆਨ ਰੱਖੀ ਚੰਗਾ, ਉਹਨੇ ਬਾਜ ਬੂਜ ਮਾਰੀ ਨਾ ਪਾਣੀ ਪੂਣੀ ਨੂੰ।
ਹਾਂ, ਹਮ, ਕੋਈ ਨਾ ਕੋਈ ਨਾ ਕੋਈ ਨਾ, ਠੀਕ ਆ ਠੀਕ ਆ, ਆ ਵੇਖਦਾ ਮੈਂ ਪਾਣੀ ਆ।
ਹਾਂ ਹਾਂ, ਉਹਦਾ ਧਿਆਨ ਰੱਖੀ ਚੰਗਾ।
ਚਲ ਹੱਥ ਪੱਲਾ ਧੋਲ ਕੇ ਯਾਰ ਫੇਰ ਗੁੰਨਦੇ ਆ ਆਟਾ।
ਹਾਏ ਰੱਬਾ, ਹੁਣ ਸੁਰਤ ਆਈ ਆ। ਹਾਏ ਸਨੀ, ਪਾਣੀ ਦੇ ਦੇ। ਸਨੀ, ਪਾਣੀ।
ਲੈ ਪੁੱਤ ਪਾਣੀ ਪੀ ਲਾ, ਉਹਦਾ ਉਧਰ ਪਸ਼ੂਆਂ ਕੰਨੀ ਫਿਰਦਾ।
ਹਾਂ, ਬਾਪੂ ਜੀ।
ਆ ਲੈ।
ਬਾਪੂ ਜੀ, ਮੈਂ ਆਪੇ ਪੀ ਲੈਂਦੀ, ਚਲੋ ਕੋਈ ਨਾ।
ਨਾ ਨਾ, ਫੇਰ ਕੀ ਹੋ ਗਿਆ ਪੁੱਤ, ਤੂੰ ਬਿਮਾਰ ਆ। ਹੈਂ, ਇੰਨਾ ਕੁ ਤਾਂ ਮੈਂ ਕਰ ਹੀ ਸਕਦਾ।
ਬੈਠ ਜਾਓ ਬਾਪੂ ਜੀ।
ਮੈਂ ਤਾਂ ਇੱਥੇ ਰਸੋਈ 'ਚ ਆਟਾ ਗੁੰਨਣ ਲੱਗਦਾ ਸੀ, ਚੱਲ ਮੈਂ ਕਿਹਾ ਬਿਮਾਰ ਆ ਕੀ ਕੰਮੋਂ ਤੇ ਚੱਲ ਮੈਂ ਕਿਹਾ ਲਾ ਲਾਂਗੇ ਦੋ ਰੋਟੀਆਂ।
ਤੁਸੀਂ ਆਟਾ ਗੁੰਨਣ ਲੱਗੇ ਸੀਗੇ?
ਹੁਣ ਸਬਜ਼ੀ ਤਾਂ ਮੈਂ ਧਰਤੀ ਚੀਰ ਕੇ ਪੁੱਤ ਆਟਾ ਗੁੰਨਣ ਲੱਗਦਾ ਸੀ, ਹੁਣ ਮੈਨੂੰ ਬਾਤ ਸੁਣ ਗਈ।
ਓਹੋ ਬਾਪੂ ਜੀ, ਮੈਨੂੰ ਉਠਾ ਦਿੰਦੇ ਨਾ, ਮੈਨੂੰ ਕਹਿ ਦਿੰਦੇ, ਮੈਂ ਆਪੇ ਬਣਾ ਲੈਂਦੀ।
ਉਹ ਪੁੱਤ ਸ਼ਨੀ ਨੇ ਮੈਨੂੰ ਫੋਨ ਕਰਕੇ ਸੱਦਿਆ ਖੇਤੋਂ ਆ ਕੇ kamo ਬਿਮਾਰ ਪਈ ਆ ਤੇ ਘਰੇ ਆ ਜਾ। ਐਂ ਕਰਕੇ ਫਿਰ ਤਾਂ ਮੈਂ ਉੱਥੋਂ ਛੇਤੀ ਆ ਗਿਆ। ਹੁਣ ਉਹਨੂੰ ਕਿਹਾ ਵੀ ਭਾਈ ਪਸ਼ੂਆਂ ਦਾ ਤੂੰ ਕਰ ਲਾ ਉੱਧਰ, ਇੱਧਰ ਮੈਂ ਕਰ ਲੈਣਾ ਰਸੋਈ ਦਾ।
ਚਲ ਕੋਈ ਨਾ ਬਾਪੂ ਜੀ, ਮੈਨੂੰ ਨਾ ਦਸ ਕੁ ਮਿੰਟ ਹੋਰ ਦੇ ਦਿਓ, ਮੈਂ ਆਪੇ ਬਣਾ ਲੂੰਗੀ ਰੋਟੀ।
ਕੋਈ ਨਹੀਂ ਪੁੱਤ, ਆਹ ਗਲਾਸ ਲੈ ਫੜਾ ਦੇ ਮੈਨੂੰ। ਟੀਕਾ ਟੂਕਾ ਲਵਾ ਲੈਂਦੀ ਪੁੱਤ ਕੋਈ।
ਨਹੀਂ ਨਹੀਂ ਬਾਪੂ, ਸੈੱਟ ਆ, ਉਹੀ ਨਾ ਪਤਾ ਨਹੀਂ ਸਿਰ ਭਾਰਾ ਭਾਰਾ ਹੋਇਆ ਪਿਆ ਗਾ।
ਫਿਰ ਗੋਲੀ ਗਾਲੀ ਲੈ ਲੈਂਦੀ ਕੋਈ ਸਿਰ ਵਾਲੀ।
ਮੈਂ ਲਈ ਆ ਬਾਪੂ ਜੀ।
ਚੱਲ ਕਰ ਲੈ ਫਿਰ ਦਸ ਮਿੰਟ ਰੈਸਟ ਹੋਰ।
ਮੈਂ ਬਣਾਉਣੀ ਆ ਫਿਰ ਰੋਟੀ, ਕੋਈ ਨਾ।
ਹਾਂ, ਕੋਈ ਨਹੀਂ, ਪੈ ਜਾ ਪੁੱਤ।
ਤੁਸੀਂ ਨਾ ਲੱਗੇ ਰੋਟੀ,
ਚੰਗਾ ਚੰਗਾ ਚੰਗਾ, ਚੱਲ ਕਰ ਲੈ ਰੈਸਟ ਫਿਰ ਦਸ ਮਿੰਟ ਹੋਰ ਤੇ ਫਿਰ ਬਣਾ ਲਈ।
ਮੈਂ ਆਪੇ ਬਣਾਉਂਗੀ। ਹਾਂ ਠੀਕ ਹੈ ਜੀ।
ਹਾਂ, ਤੇ ਉਹ ਸਬਜ਼ੀ ਤੋਂ ਬਣਨ ਵਾਲੀ ਆ ਕੱਦੂ ਦੀ, ਕੱਦੂ ਧਰਿਆ ਸੀਗਾ।
ਚਲੋ ਕੋਈ ਨਾ, ਮੈਂ ਵੇਖ ਲੂੰਗੀ ਸਭ।
ਹਾਂ, ਚੱਲ ਕਰ ਲੈ ਰੈਸਟ ਮੇਰਾ ਪੁੱਤ।
ਰੱਬਾ, ਪਤਾ ਹੀ ਨਹੀਂ ਲੱਗਿਆ। ਚੱਲ ਮਣਾ, ਹੌਲੀ ਹੌਲੀ ਉੱਠ ਕੇ ਕੰਮ ਤਾਂ ਕਰਨਾ ਹੀ ਪਊਗਾ। ਵਿਚਾਰੇ ਨੇ ਬਾਪੂ ਜੀ ਰੋਟੀ ਲਾਉਣ ਲੱਗਣਗੇ। ਚੱਲ ਮੈਂ ਸਰੀਰ ਤੋੜ ਰੱਖਿਆ।